ਪ੍ਰੈਸ ਕਾਨਫਰੰਸ ਰੱਖੀ ਹੈ ਜੀ ਕਿਸ ਰਿਗਾਰਡਿੰਗ ਹੈ ਜੀ ਪ੍ਰੈਸ ਕਾਨਫਰੰਸ ਅੱਜ ਦੀ ਵਿਆਹਾਂ ਦੇ ਸੀਜ਼ਨ ਨੂੰ ਲੈ ਕੇ ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਜੋ ਸਾਡੇ ਇਲਾਕੇ ਦੇ ਵਿੱਚ ਸਬਡਿਵੀਜ਼ਨ ਦਾਖਾ ਦੇ ਵਿੱਚ ਮੈਰਿਜ ਪੈਲੇਸਿਸ ਨੇ ਰਿਜ਼ੋਰਟਸ ਨੇ ਉਹਨਾਂ ਦੇ ਵਿਆਹਾਂ ਦੇ ਸਬੰਧ ਵਿੱਚ ਕਾਫੀ ਪ੍ਰੋਗਰਾਮ ਹੋ ਰਿਹਾ ਹੈ ਜੀ ਸੋ ਇਸ ਦੇ ਸਬੰਧ ਵਿੱਚ ਸਾਰੇ ਮੈਰਿਜ ਪੈਲੇਸਿਸ ਦੇ ਮਾਲਕਾਂ ਤੇ ਮੈਨੇਜਰਸ ਤੇ ਬੰਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਉਹਨਾਂ ਨੂੰ ਜੋ ਪੰਜਾਬ ਸਰਕਾਰ ਵੱਲੋਂ ਮਾਰਯੋਗ ਹਾਈਕੋਰਟ ਵੱਲੋਂ ਜੋ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਉਹਨਾਂ ਬਾਰੇ ਜਾਣਕਾਰੀਵਾਇਆ ਗਾ ਲੋ ਜਿਸ ਵਿੱਚ ਖਾਸ ਤੌਰ ਤੇ ਮੁੱਖ ਸਕੱਤਰ ਪੰਜਾਬ ਸ਼ੇਮਾਨਜੀ ਵੱਲੋਂ ਇੱਕ ਹਦਾਇਤਾਂ ਲਈ ਪੱਤਰ ਜਾਰੀ ਹੋਇਆ ਸੀ ਜਿਸ ਵਿੱਚ ਉਹਨਾਂ ਨੇ ਵਿਆਹ ਦੇ ਪ੍ਰੋਗਰਾਮ ਦੇ ਦੌਰਾਨ ਕਿਸੇ ਵੀ ਤਰੀਕੇ ਦਾ ਹਥਿਆਰ ਭਾ ਚਾਹੇ ਉਹ ਗੈਰ ਲਸੈਂਸੀਅਰ ਚਾਹੇ ਲਸੈਂਸੀਅਰ ਉਸ ਨੂੰ ਉਸ ਦੀ ਪ੍ਰਦਰਸ਼ਨੀ ਕਰਨ ਤੇ ਪੈਲਸਸ ਦੇ ਵਿੱਚ ਅੰਦਰ ਲਿਆਂਦੇ ਪਾਬੰਦੀ ਲਗਾਈ ਗਈ ਹੈ ਇਸ ਤੋਂ ਇਲਾਵਾ ਜੋ ਵਿਆਹਾਂ ਦੇ ਵਿੱਚ ਹਥਿਆਰਾਂ ਦੇ ਸੰਬੰਧ ਵਿੱਚ ਜਾਂ ਭਾਸ਼ਣ ਕੋਈ ਵੀ ਜਿਸ ਵਿੱਚ ਹਥਿਆਰਾਂ ਨੂੰ ਗਲੋਰੀਫਾਈ ਕੀਤਾ ਜਾਂਦਾ ਹੈ ਹਥਿਆਰਾਂ ਨੂੰ ਇੱਕ ਤਰੀਕੇ ਨਾਲ ਵਧਾ ਚੜਾ ਕੇ ਦਿਖਾਇਆ ਜਾਂਦਾ ਉਹਨਾਂ ਤੇ ਪਾਬੰਦੀ ਲਗਾਈ ਗਈ ਹੈ ਜਿਸ ਦੇ ਸੰਬੰਧ ਵਿੱਚ ਸਮੇਂ-ਸਮੇਂ ਤੇ ਮਾਨਯੋਗ ਡਿਪਟੀ ਕਮਿਸ਼ਨ ਲੁਧਿਆਣਾ ਜੀ ਵੱਲੋਂ ਵੀ 145 ਦੇ ਤਹਿਤ ਆਰਡਰ ਕੀਤੇ ਜਾਂਦੇ ਨੇ ਜਿਨ੍ਹਾਂ ਆਰਡਰਾਂ ਦੇ ਤਹਿਤ ਅਗਰ ਕੋਈ ਵੀ ਹਥਿਆਰਾਂ ਦੀ ਹਥਿਆਰਾਂ ਨੂੰ ਲੈ ਕੇ ਪੈਲਸ ਵਿੱਚ ਜਾਂਦਾ ਜਾਂ ਪ੍ਰਦਰਸ਼ਨ ਨਹੀਂ ਕਰਦਾ ਜਾਂ ਹਵਾ ਦੇ ਵਿੱਚ ਕੋਈ ਫਾਇਰਿੰਗ ਕਰਦਾ ਜਾਂ ਕਿਸੇ ਵੀ ਤਰੀਕੇ ਨਾਲ ਜਿਸ ਨਾਲ ਆਸ-ਪਾਸ ਦੇ ਲੋਕਾਂ ਨੂੰ ਜਾਨੀ ਮਾਨੀ ਨੁਕਸਾਨ ਹੋ ਸਕਦਾ ਇਹ ਜੇ ਕੋਈ ਵੀ ਐਕਟ ਕਰਦਾ ਤਾਂ ਪੁਲਿਸ ਵੱਲੋਂ ਕਾਰਵਾਈ ਕਰਨ ਵਿੱਚ ਗੁਰੇਜ਼ ਨਹੀਂ ਕੀਤਾ ਜਾਊਗਾ ਇਸ ਵਿੱਚ ਅਸੀਂ ਜੋ ਮੈਰਿਜ ਪੈਲੈਸਸ ਦੇ ਮਾਲਕ ਨੇ ਮੈਨੇਜਰਸ ਨੇ ਉਹਨਾਂ ਦੀ ਜ਼ਿੰਮੇਵਾਰੀ ਵੀ ਫਿਕਸ ਕੀਤੀ ਹੈ ਕਿ ਅਗਰ ਉਹਨਾਂ ਦੇ ਧਿਆਨ ਵਿੱਚ ਕੋਈ ਵੀ ਅਜਿਹੀ ਗੱਲ ਆਉਂਦੀ ਹੈ ਉਤਰੰਤ ਪੁਲਿਸ ਦੇ ਧਿਆਨ ਵਿੱਚ ਲਾਉਣ ਦੇ ਲਈ پابੰਦ ਹੋਣਗੇ ਅਗਰ ਉਹ ਐਸਸੀ ਦੀ ਇਨਫੋਰਮੇਸ਼ਨ ਫੁਲਸ ਨਹੀਂ ਨਹੀਂ ਦਿੰਦੇ ਤਾਂ ਉਹਨਾਂ ਨੂੰ ਵੀ ਇਸੇ ਜੇ ਵਿੱਚ ਡੂਬੇ ਵੜ ਚਲਾ ਜਾਊਗਾ ਇਸ ਤੋਂ ਇਲਾਵਾ ਸਾਡੇ ਵੱਲੋਂ ਉਹਨਾਂ ਨੂੰ ਲਿਖਤੀ ਹਦਾਇਤਾਂ ਵੀ ਕੱਢੀਆਂ ਗਈਆਂ ਨੇ ਜਿਸ ਵਿੱਚ ਖਾਸ ਤੌਰ ਤੇ ਜੋ ਦਿਨ ਵੇਲੇ 55 ਡੈਸੀਬਲ ਰਾਤ ਵੇਲੇ 45 ਡੈਸੀਬਲ ਦੇ ਤਹਿਤ ਹੀ ਉਹ ਲਾਊਡ ਸਪੀਕਰ ਜਾਂ 뮤직 ਚਲਾ ਸਕਦੇ ਨੇ ਇਸ ਤੋਂ ਇਲਾਵਾ ਜੇ ਉਹ ਐਸਸੀ ਤੇ ਉਲੰਘਣਾ ਕਰਦੇ ਆ ਤਾਂ ਸਾਡੇ ਪੁਲਿਸ ਮੁਲਾਜ਼ਮਾ ਵੱਲੋਂ ਜੋ ਸਾਡੇ ਕੋਲ ਨੌਇਸ ਪੋਲੂਸ਼ਨ ਮੀਟਰ ਦਿੱਤੇ ਗਏ ਨੇ ਉਹਨਾਂ ਦੇ ਅਧਰ ਅਗਰ ਕੋਈ ਉਲੰਘਣਾ ਕਰਦਾ ਤਾਂ ਤੁਹਾਨੂੰ 5000 ਰੁਪਏ ਮਨੋਂ ਨਾ ਸਕਦਾ ਐਂਡ ਅਗਰ ਤੁਸੀਂ ਇਸ ਚੀ ਦੀ ਲੰਘਣਾ ਤਿੰਨ ਵਾਰ ਤੋਂ ਵੱਧ ਕਰਦੇ ਹੋ ਤਾਂ ਤੁਹਾਡੇ ਪੈਰਸ ਨੂੰ ਵੀ ਸੀਲ ਕੀਤਾ ਜਾ ਸਕਦਾ ਸੋ ਇਹ ਜਿਹੇ ਜੋ ਸਾਰੀਆਂ ਹਦਤਾਂ ਪਾਰਕਿੰਗ ਦੇ ਸਬੰਧ ਵਿੱਚ ਕੱਲ ਇਹਨਾਂ ਨੂੰ ਮੀਟਿੰਗ ਬੁਲਾ ਕੇ ਸਾਰਿਆਂ ਨੂੰ ਦਿੱਤੀਆਂ ਗਈਆਂ ਨੇ ਤੇ ਇਹਨਾਂ ਤੋਂ ਲਿਖਤੀ ਸਾਈਨ ਵੀ ਲੈ ਗਏ ਨੇ ਤਾਂ ਕਿ ਜਦੋਂ ਵੀ ਕਿਸੇ ਮਹਿਮਾਨ ਦੀ ਨਵੀਂ ਬੁਕਿੰਗ ਕਰਦੇ ਨੇ ਤਾਂ ਇਹਨਾਂ ਸਿਬਾ ਜੋ ਹਦਾਇਤਾਂ ਨੇ ਮਹਿਮਾਨਾਂ ਨੂੰ ਵੀ ਦੱਸ ਦੇ ਤਾਂ ਕਿ ਇਹੋ ਜਿਹੀ ਕੋਈ ਲਗਨਾਂ ਸਾਹਮਣੇ ਨਾ ਆਵੇ ਆਦਰਵਾਇਜ਼ ਇਸ ਦੇ ਵਿੱਚ ਬੜੇ ਹੀ ਸਖਤ ਆਰਡਰਸ ਨੇ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਮਾਨਯੋਗ ਪੰਜਾਬ ਸਰਕਾਰ ਵੱਲੋਂ ਵੀ ਮਾਨਯੋਗ ਹਾਈ ਕੋਰਟ ਵੱਲੋਂ ਵੀ ਸੋ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ ਅਗਰ ਇਹਨਾਂ ਹਦਾਇਤਾਂ ਦੀ ਕੋਈ ਵੀ ਉਲੰਘਣਾ ਪਾਈ ਗਈ ਪਰ ਪੈਲਸਾਂ ਦੇ ਬਾਹਰ ਤਾਂ ਵੱਡੇ ਵੱਡੇ ਬੋਰਡਾਂ 'ਚ ਲਿਖਿਆ ਹੁੰਦਾ ਵੀ ਅਸਲ 'ਅੰਦਰ ਲੈ ਕੇ ਜਾਣਾ ਸਤ ਮਨਾਵਾ ਪਰ ਉਸ ਦੇ ਬਾਵਜੂਦ ਵੀ ਲੋਕ ਲੈ ਕੇ ਜਾਂਦੇ ਆ ਜੀ ਬਿਲਕੁਲ ਨਹੀਂ ਅਗਰ ਕੋਈ ਉਸ ਜੀ ਇਸ ਦੇ ਬਾਵਜੂਦ ਕਿ ਤੁਸੀਂ ਉਸ ਜੀ ਬਾਰੇ ਜਾਣੂ ਹੋ ਤੁਹਾਨੂੰ ਲੀਗਲੀ ਉਸ ਜੀ ਦੇ ਪਤਾ ਵਕ ਤੁਹਾਡੇ ਤੇ ਕੀ ਪ੍ਰਭਾਵ ਪੈ ਸਕਦਾ ਤੁਸੀਂ ਅਗਰ ਫਿਰ ਵੀ ਉਸ ਜੀ ਦੀ ਗਲਤੀ ਕਰਦੇ ਹੋ ਤਾਂ ਸਾਡੇ ਵੱਲੋਂ ਅਚਨਚੇਤ ਚੈਕਿੰਗ ਵੀ ਕੀਤੀ ਜਾਊਗੀ ਅਸੀਂ ਅਲੱਗ-ਅਲੱਗ ਪੈਲਸਾਂ ਦੇ ਵਿੱਚ ਜਾ ਕੇ ਅਚਨਚੇਤ ਚੈਕਿੰਗ ਵੀ ਕਰਾਂਗੇ ਉਸ ਚੈਕਿੰਗ ਦੇ ਦੌਰਾਨ ਅਗਰ ਕੋਈ ਵੀ ਲੱਗਣਾ ਪਾਈ ਗਈ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ ਸਰਕਾਰ ਫਿਰੋਜ਼ਪੁਰ ਦੀ ਘਟਨਾ ਤੋਂ ਬਾਅਦ ਇਹ ਇਹ ਐਕਸ਼ਨ ਕਿਉਂ ਲੈਣ ਲੱਗੀ ਆ ਪਹਿਲਾਂ ਕਿਉਂ ਨਹੀਂ ਲੈ ਕੇ? ਨਹੀਂ ਸਾਡੇ ਮਨੋਂ ਤਾਂ ਜੀ ਇਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਲੈਟਰ 21 10 2024 21 ਅਕਤੂਬਰ 2024 ਨੂੰ ਲੈਟਰ ਜਾਰੀ ਕੀਤਾ ਗਿਆ ਸੀ ਜਦੋਂ ਇਹ ਵਾਰ ਦਾ ਸੀਜ਼ਨ ਸ਼ੁਰੂ ਹੋਇਆ ਸੀ ਸੋ ਇਸ ਦੇ ਸਬੰਧ ਵਿੱਚ ਅਸੀਂ ਸਮੇਂ-ਸਮੇਂ ਤੇ ਇਹਨਾਂ ਨੂੰ ਯਾਦ ਵੀ ਦਰੋੜ ਦਿੰਦੇ ਹਾਂ ਤਾਂਕਿ ਇਹਦਾ ਧਿਆਨ ਦੇ ਵਿੱਚ ਰਹੇ ਤੇ ਇਹ ਕੋਈ ਉਲੰਘਣਾ ਨਾ ਹੋਵੇ।